ਅਸੀਂ ਇਸ ਸਮੇਂ ਮਿਊਨਿਸਪਲ ਕਾਰਪੋਰੇਸ਼ਨ ਚੰਡੀਗੜ੍ਹ ਦੇ ਬਾਹਰ ਖੜ੍ਹੇ ਹਾਂ। ਇੱਥੇ ਡਿਪਟੀ ਮੇਅਰ ਅਤੇ ਸੀਨੀਅਰ ਡਿਪਟੀ ਮੇਅਰ ਦੇ ਅੱਜ ਇਲੈਕਸ਼ਨ ਹੋਣੇ ਆ, ਪਰ ਹਾਈ ਕੋਰਟ 'ਚ ਸੁਣਵਾਈ ਕਰਕੇ ਹੋ ਸਕਦਾ ਹੈ ਕਿ ਡਿਪਟੀ ਮੇਅਰ ਅਤੇ ਸੀਨੀਅਰ ਡਿਪਟੀ ਮੇਅਰ ਦੇ ਜਿਹੜੇ ਇਲੈਕਸ਼ਨ ਆ, ਉਹ ਡਿਲੇ ਹੋ ਸਕਣ। ਪਰ ਅਸੀਂ ਤੁਹਾਨੂੰ ਦੱਸ ਦਈਏ, ਇਹ ਇਲੈਕਸ਼ਨ ਕਿਉਂ ਡਿਲੇ ਹੋ ਰਹੇ ਨੇ, ਕੀ ਕਾਰਨ ਹੈ, ਇਸ ਦੇ ਪਿੱਛੇ ਕੀ ਸਟ੍ਰੈਟਜੀ ਹੈ, ਅਸੀਂ ਤੁਹਾਨੂੰ ਸਾਰਾ ਕੁਝ ਕਲੀਅਰ ਕਰਨਾ ਚਾਹੁੰਦੇ ਹਾਂ। ਇਸ ਸਮੇਂ ਚੰਡੀਗੜ੍ਹ ਦੇ ਵਿੱਚ ਜਿਹੜੀ ਹਾਊਸ ਦੀ ਸਥਿਤੀ ਆ, ਹਾਊਸ ਵਿੱਚ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਜਿਹੜੇ ਪਾਰਸ਼ਦ ਆ, ਉਹਨਾਂ ਦੀ ਸੰਖਿਆ ਘੱਟ ਹੈਗੀ ਆ, ਜਿਸ ਕਰਕੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਚਾਹੁੰਦੀ ਹੈ ਕਿ ਡਿਪਟੀ ਮੇਅਰ ਅਤੇ ਸੀਨੀਅਰ ਡਿਪਟੀ ਮੇਅਰ ਦੇ ਇਲੈਕਸ਼ਨ ਹਲੇ ਨਾ ਹੋਣ। ਦੂਜੇ ਪਾਸੇ ਬੀਜੇਪੀ ਕੋਲੇ ਇਸ ਸਮੇਂ ਮੈਜੋਰਟੀ ਹੈਗੀ ਆ, ਉਹਨਾਂ ਕੋਲੇ ਪਾਰਸ਼ਦਾਂ ਦੀ ਸੰਖਿਆ ਜ਼ਿਆਦਾ ਹੈਗੀ ਆ, ਵੋਟਾਂ ਦੀ ਸੰਖਿਆ ਜ਼ਿਆਦਾ ਹੈਗੀ ਆ। ਉਹਨਾਂ ਕੋਲੇ ਜਿਹੜੇ ਵੋਟਾਂ ਦੀ ਸੰਖਿਆ ਇਸ ਸਮੇਂ 19 ਹੈਗੀ ਆ, ਉਹਨਾਂ ਕੋਲੇ 17 ਜਿਹੜੇ ਆ ਪਾਰਸ਼ਦ ਆ, ਇੱਕ ਐਮਪੀ ਦੀ ਵੋਟ ਹੈਗੀ 18, ਇੱਕ ਸ਼੍ਰੋਮਣੀ ਅਕਾਲੀ ਦਲ ਦੀ, ਮੈਂ 19 ਜਿਹੜੀਆਂ ਉਹਨਾਂ ਕੋਲੇ ਵੋਟਾਂ ਹੈਗੀਆਂ, ਜਿਹਦੇ ਪਾਸੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਕੋਲੇ ਇਸ ਸਮੇਂ ਮਾਤਰ 16 ਵੋਟਾਂ ਹੈਗੀਆਂ, ਜਿਸ ਕਰਕੇ ਕਲੀਅਰ ਹੈ ਕਿ ਅਗਰ ਇਲੈਕਸ਼ਨ ਹੁੰਦੇ ਆ ਤਾਂ ਬੀਜੇਪੀ ਦੇ ਸੀਨੀਅਰ ਡਿਪਟੀ ਮੇਅਰ ਦਾ ਅਤੇ ਡਿਪਟੀ ਮੇਅਰ ਦਾ ਕੈਂਡੀਡੇਟ ਜੇਤੂ ਸਾਬਿਤ ਹੋਏਗਾ। ਪਰ ਆਮ ਆਦਮੀ ਪਾਰਟੀ ਅਤੇ ਕਾਂਗਰਸ ਚਾਹੁੰਦੀ ਹੈ ਕਿ ਜੋ ਜਿੱਤ ਦਾ ਸਿਹਰਾ ਮੇਅਰ ਦੇ ਇਲੈਕਸ਼ਨ ਵਿੱਚ ਉਹਨਾਂ ਦੇ ਸਿਰ ਮੰਡਿਆ, ਉਹ ਜਿਹੜੀ ਜਿੱਤ ਹੈਗੀ ਆ ਉਹ ਲਗਾਤਾਰ ਜਾਰੀ ਰਹੇ ਔਰ ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦਾ ਕੈਂਡੀਡੇਟ ਵੀ ਉਹਨਾਂ ਦੀ ਪਾਰਟੀ ਦਾ ਹੀ ਜਿਹੜਾ ਜਿੱਤੇ, ਤਾਂ ਕਿ ਇਹ ਜਿਹੜਾ ਇੱਕ ਸਿਲਸਿਲਾ ਨਵਾਂ ਸ਼ੁਰੂ ਹੋਇਆ ਜਿੱਤ ਦਾ, ਇਹ ਲਗਾਤਾਰ ਅੱਗੇ ਜਾਰੀ ਰੱਖਿਆ ਜਾ ਸਕੇ। ਇਸੀ ਕਰਕੇ ਕਾਂਗਰਸ ਦੇ ਜਿਹੜੇ ਕਾਉਂਸਲਰ ਹੈਗੇ ਆ, ਉਹ ਹਾਈ ਕੋਰਟ ਗਏ ਨੇ ਔਰ ਉਹਨਾਂ ਦਾ ਕਹਿਣਾ ਹੈ ਕਿਸੇ ਤਰ੍ਹਾਂ ਜਿਹੜੇ ਇਹ ਇਲੈਕਸ਼ਨ ਹੈਗੇ ਆ, ਇਹ ਟਾਲੇ ਜਾ ਸਕਣ। ਹੁਣ ਦੇਖਣਾ ਇਹ ਹੈ ਕਿ ਇਸ ਮਾਮਲੇ ਵਿੱਚ ਹਾਈ ਕੋਰਟ ਆਪਣਾ ਕੀ ਰੁਖ ਅਖਤਿਆਰ ਕਰਦਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਜਤਿੰਦਰ ਦੇ ਨਾਲ Dainik Savera ਟੀਵੀ ਲਈ ਚੰਡੀਗੜ੍ਹ ਤੋਂ। ਅਸੀਂ ਇਸ ਸਮੇਂ ਮਿਊਨਿਸਪਲ ਕਾਰਪੋਰੇਸ਼ਨ ਚੰਡੀਗੜ੍ਹ ਦੇ ਬਾਹਰ ਖੜ੍ਹੇ ਹਾਂ। ਇੱਥੇ ਡਿਪਟੀ ਮੇਅਰ ਅਤੇ ਸੀਨੀਅਰ ਡਿਪਟੀ ਮੇਅਰ ਦੇ ਅੱਜ ਇਲੈਕਸ਼ਨ ਹੋਣੇ ਆ, ਪਰ ਹਾਈ ਕੋਰਟ 'ਚ ਸੁਣਵਾਈ ਕਰਕੇ ਹੋ ਸਕਦਾ ਹੈ ਕਿ ਡਿਪਟੀ ਮੇਅਰ ਅਤੇ ਸੀਨੀਅਰ ਡਿਪਟੀ ਮੇਅਰ ਦੇ ਜਿਹੜੇ ਇਲੈਕਸ਼ਨ ਆ, ਉਹ ਡਿਲੇ ਹੋ ਸਕਣ। ਪਰ ਅਸੀਂ ਤੁਹਾਨੂੰ ਦੱਸ ਦਈਏ, ਇਹ ਇਲੈਕਸ਼ਨ ਕਿਉਂ ਡਿਲੇ ਹੋ ਰਹੇ ਨੇ, ਕੀ ਕਾਰਨ ਹੈ, ਇਸ ਦੇ ਪਿੱਛੇ ਕੀ ਸਟ੍ਰੈਟਜੀ ਹੈ, ਅਸੀਂ ਤੁਹਾਨੂੰ ਸਾਰਾ ਕੁਝ ਕਲੀਅਰ ਕਰਨਾ ਚਾਹੁੰਦੇ ਹਾਂ। ਇਸ ਸਮੇਂ ਚੰਡੀਗੜ੍ਹ ਦੇ ਵਿੱਚ ਜਿਹੜੀ ਹਾਊਸ ਦੀ ਸਥਿਤੀ ਆ, ਹਾਊਸ ਵਿੱਚ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਜਿਹੜੇ ਪਾਰਸ਼ਦ ਆ, ਉਹਨਾਂ ਦੀ ਸੰਖਿਆ ਘੱਟ ਹੈਗੀ ਆ, ਜਿਸ ਕਰਕੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਚਾਹੁੰਦੀ ਹੈ ਕਿ ਡਿਪਟੀ ਮੇਅਰ ਅਤੇ ਸੀਨੀਅਰ ਡਿਪਟੀ ਮੇਅਰ ਦੇ ਇਲੈਕਸ਼ਨ ਹਲੇ ਨਾ ਹੋਣ। ਦੂਜੇ ਪਾਸੇ ਬੀਜੇਪੀ ਕੋਲੇ ਇਸ ਸਮੇਂ ਮੈਜੋਰਟੀ ਹੈਗੀ ਆ, ਉਹਨਾਂ ਕੋਲੇ ਪਾਰਸ਼ਦਾਂ ਦੀ ਸੰਖਿਆ ਜ਼ਿਆਦਾ ਹੈਗੀ ਆ, ਵੋਟਾਂ ਦੀ ਸੰਖਿਆ ਜ਼ਿਆਦਾ ਹੈਗੀ ਆ। ਉਹਨਾਂ ਕੋਲੇ ਜਿਹੜੇ ਵੋਟਾਂ ਦੀ ਸੰਖਿਆ ਇਸ ਸਮੇਂ 19 ਹੈਗੀ ਆ, ਉਹਨਾਂ ਕੋਲੇ 17 ਜਿਹੜੇ ਆ ਪਾਰਸ਼ਦ ਉਹਨਾਂ ਕੋਲੇ 17 ਜਿਹੜੇ ਆ ਪਾਰਸ਼ਦਾਂ ਹੈ, ਇੱਕ ਐਮਪੀ ਦੀ ਵੋਟ ਹੈਗੀ 18, ਇੱਕ ਸ਼੍ਰੋਮਣੀ ਅਕਾਲੀ ਦਲ ਦੀ, ਮੈਂ 19 ਜਿਹੜੀਆਂ ਉਹਨਾਂ ਕੋਲੇ ਵੋਟਾਂ ਹੈਗੀਆਂ, ਜਿਹਦੇ ਪਾਸੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਕੋਲੇ ਇਸ ਸਮੇਂ ਮਾਤਰ 16 ਵੋਟਾਂ ਹੈਗੀਆਂ, ਜਿਸ ਕਰਕੇ ਕਲੀਅਰ ਹੈ ਕਿ ਅਗਰ ਇਲੈਕਸ਼ਨ ਹੁੰਦੇ ਆ ਤਾਂ ਬੀਜੇਪੀ ਦੇ ਸੀਨੀਅਰ ਡਿਪਟੀ ਮੇਅਰ ਦਾ ਅਤੇ ਡਿਪਟੀ ਮੇਅਰ ਦਾ ਕੈਂਡੀਡੇਟ ਜੇਤੂ ਸਾਬਿਤ ਹੋਏਗਾ। ਪਰ ਆਮ ਆਦਮੀ ਪਾਰਟੀ ਅਤੇ ਕਾਂਗਰਸ ਚਾਹੁੰਦੀ ਹੈ ਕਿ ਜੋ ਜਿੱਤ ਦਾ ਸਿਹਰਾ ਮੇਅਰ ਦੇ ਇਲੈਕਸ਼ਨ ਵਿੱਚ ਉਹਨਾਂ ਦੇ ਸਿਰ ਮੰਡਿਆ ਹੈ, ਉਹ ਜਿਹੜੀ ਜਿੱਤ ਹੈਗੀ ਆ ਉਹ ਲਗਾਤਾਰ ਜਾਰੀ ਰਹੇ ਔਰ ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦਾ ਕੈਂਡੀਡੇਟ ਵੀ ਉਹਨਾਂ ਦੀ ਪਾਰਟੀ ਦਾ ਹੀ ਜਿਹੜਾ ਜਿੱਤੇ, ਤਾਂ ਕਿ ਇਹ ਜਿਹੜਾ ਇੱਕ ਸਿਲਸਿਲਾ ਨਵਾਂ ਸ਼ੁਰੂ ਹੋਇਆ ਜਿੱਤ ਦਾ, ਇਹ ਲਗਾਤਾਰ ਅੱਗੇ ਜਾਰੀ ਰੱਖਿਆ ਜਾ ਸਕੇ। ਇਸੀ ਕਰਕੇ ਕਾਂਗਰਸ ਦੇ ਜਿਹੜੇ ਕਾਉਂਸਲਰ ਹੈਗੇ ਆ ਉਹ ਹਾਈ ਕੋਰਟ ਗਏ ਨੇ ਔਰ ਉਹਨਾਂ ਦਾ ਕਹਿਣਾ ਹੈ ਕਿਸੇ ਤਰ੍ਹਾਂ ਜਿਹੜੇ ਇਹ ਇਲੈਕਸ਼ਨ ਹੈਗੇ ਆ ਇਹ ਟਾਲੇ ਜਾ ਸਕਣ। ਹੁਣ ਦੇਖਣਾ ਇਹ ਹੈ ਕਿ ਇਸ ਮਾਮਲੇ ਵਿੱਚ ਹਾਈ ਕੋਰਟ ਆਪਣਾ ਕੀ ਰੁਖ ਅਖਤਿਆਰ ਕਰਦਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਜਤਿੰਦਰ ਦੇ ਨਾਲ Dainik Savera ਟੀਵੀ ਲਈ ਚੰਡੀਗੜ੍ਹ ਤੋਂ।